ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ ਮੇਰੇ ਵੀਰ, ਠੀਕ ਠਾਕ? ਤੇ ਰੋਮਾਨੀਆ, ਬਲਗਾਰੀਆ, ਸ਼ੈਂਗਨ ਆਉਣ ਤੋਂ ਬਾਅਦ ਹਰੇਕ ਬੰਦਾ ਸੋਚਦਾ ਟਰੈਵਲ ਪਲਾਨ ਬਾਰੇ ਵੀ ਅਸੀਂ ਜਰਮਨ ਜਾ ਆਈਏ, ਫਰਾਂਸ ਜਾ ਆਈਏ ਜਾਂ ਇਟਲੀ, ਕਿਤੇ ਵੀ ਘੁੰਮਣ ਜਾ ਆਈਏ, ਉੱਥੇ ਜਾ ਕੇ ਪੇਪਰ ਅਪਲਾਈ ਕਰ ਦਾਂਗੇ ਜਾਂ ਵਾਪਸ ਆ ਜਾਂਗੇ। ਤੇ ਕਈ ਬੰਦੇ ਜਦੋਂ ਆਪਾਂ ਟਰੈਵਲ ਪਲਾਨ ਬਣਾਉਣੇ ਆ ਤੇ ਉਦੋਂ ਟਰੈਵਲ ਬਣਾਉਣ ਤੋਂ ਬਾਅਦ ਆਪਾਂ ਕਈ ਵਾਰ ਕੋਈ ਗਲਤੀ ਕਰ ਲੈਂਦੇ ਆ। ਗਲਤੀਆਂ ਕਈ ਕਾਫੀ ਹੋ ਜਾਂਦੀਆਂ ਆਪਾਂ ਤੋਂ ਜਦੋਂ ਆਪਾਂ ਟਿਕਟ ਬੁਕਿੰਗ ਕਰਦੇ ਆ। ਉਹਦੇ ਨਾਲ ਤੁਸੀਂ ਇੱਕ ਕੰਮ ਜ਼ਰੂਰ ਕਰਿਆ ਕਰੋ, ਜਿਵੇਂ ਆਪਾਂ ਟਰੈਵਲ ਇੰਸ਼ੋਰੈਂਸ ਕਰ ਲਿਆ, ਉਹ ਵੀ ਕਰਿਆ ਕਰੋ, ਆਪਣਾ ਏਅਰ ਟਿਕਟ ਰਿਟਰਨ ਤੇ ਹੋਟਲ ਬੁਕਿੰਗ। ਹੋਟਲ ਬੁਕਿੰਗ ਭਲਾ ਆਪਣੀ ਡੰਮੀ ਕਰ ਲਈ, ਇਹ ਜ਼ਰੂਰ ਕਰਿਆ ਕਰੋ। ਕਈ ਵਾਰ ਹੋਟਲ ਬੁਕਿੰਗ ਨਹੀਂ ਕਰਦੇ। ਤੇ ਉਹਦੇ ਵਿੱਚ ਇੱਕ ਟਰੈਵਲ ਪਲਾਨਿੰਗ ਹੁੰਦਾ, ਯਾਨੀ ਕਿ ਆਪਾਂ ਨੂੰ ਉੱਥੇ ਕੋਈ ਪ੍ਰੋਬਲਮ ਨਾ ਆਵੇ। ਜਾਂ ਇੱਕ ਹਰੇਕ ਬੰਦੇ ਨੂੰ ਇਹ ਜ਼ਰੂਰੀ ਹੋਣਾ ਚਾਹੀਦਾ, ਜਦੋਂ ਆਪਾਂ ਕਿਸੇ ਵੀ ਕੰਟਰੀ ਜਾਣਾ, ਕਵਰ ਲੈਟਰ ਜ਼ਰੂਰ ਬਣਾ ਲਿਆ ਕਰੋ, ਕਿਉਂਕਿ ਜਿਹੜੀ ਆਪਾਂ ਕੰਟਰੀ ਜਾਣਾ ਹੁੰਦਾ, ਉਸ ਕੰਟਰੀ ਬਾਰੇ ਥੋੜ੍ਹਾ ਬਹੁਤਾ ਆਪਾਂ ਨੂੰ ਨੌਲੇਜ ਆਉਣੀ ਜ਼ਰੂਰੀ ਆ। ਕਿੱਥੇ ਆਪਾਂ ਘੁੰਮਣਾ, ਜਿਵੇਂ ਪੈਰਿਸ ਘੁੰਮਣਾ, ਪੈਰਿਸ ਦੇ ਵਿੱਚ ਟਾਵਰ ਆ, ਜਾਂ ਕਿਤੇ ਹੋਰ ਸਿਟੀ ਘੁੰਮਣੀ ਆ, ਹੈ ਨਾ? ਜਾਂ ਆਪਾਂ ਜਾਣਾ ਜਰਮਨ ਜਾਣਾ, ਕਿਹੜੀ ਸਿਟੀ ਜਾਣਾ, ਕੁਛ ਕੁ ਸਿਟੀਆਂ ਦੇ ਜਿਹੜੇ ਨਾਂ ਗੇ, ਯਾਨੀ ਕਿ ਉੱਥੇ ਜਿਹੜੀ ਚੀਜ਼ ਆਪਾਂ ਘੁੰਮਣੀ ਆ, ਉਹ ਚੀਜ਼ ਆਪਾਂ ਨੂੰ ਹੋਣੀ ਚਾਹੀਦੀ ਆ। ਜਾਂ ਸਪੇਨ ਜਾਣਾ ਜਾਂ ਪੁਰਤਗਾਲ ਜਾਣਾ, ਕਿਤੇ ਵੀ ਜਾਣਾ, ਇਟਲੀ ਜਾਣਾ, ਉਹਦਾ ਆਪਾਂ ਨੂੰ ਕਵਰ ਲੈਟਰ ਜ਼ਰੂਰ ਬਣਾਉਣਾ ਚਾਹੀਦਾ ਵੀ ਆਹ ਜਗ੍ਹਾ ਆਪਾਂ ਨੂੰ, ਯਾਨੀ ਕਿ ਇਹ ਚੀਜ਼ਾਂ ਆਪਾਂ ਦੇਖਣੀਆਂ ਉੱਥੇ ਜਾ ਕੇ। ਜਦੋਂ ਆਪਾਂ ਇੱਥੋਂ ਬੁਕਾਰੈਸਟ ਤੋਂ ਫਲਾਈ ਕਰਦੇ ਹਾਂ, ਆਪਾਂ ਟਿਕਟ ਹੁੰਦੀ ਆ ਜਾਂ ਰਿਆਨ ਦੀ ਜਾਂ ਵਿਜ਼ ਏਅਰਲਾਈਨ ਵਾਲੀ ਹੁੰਦੀ ਆ, ਇੱਥੇ ਵੀ ਉਹ ਜੇ ਪੁੱਛਣ ਨਾ ਤਾਂ ਪੁੱਛਣ ਨਾ, ਤੇ ਜੇ ਪੁੱਛਣ ਲੱਗ ਜਾਣ, ਸਾਰੇ ਕੁਐਸਚਨ ਕਰਨ ਲੱਗ ਜਾਂਦੇ ਆ ਉਹ। ਕਈ ਕਾਫੀ ਬੰਦਿਆਂ ਨਾਲ ਹੋਇਆ, ਕਈ ਬੰਦੇ ਇਸ ਚੀਜ਼ ਦੇ ਉੱਪਰ ਡਿਪੋਰਟ ਵੀ ਹੋਏ ਆ। ਜੇ ਅੱਗੋਂ ਆਫਸਰ ਜਿਹੜਾ ਇਮੀਗ੍ਰੇਸ਼ਨ ਵਾਲਾ ਹੋਵੇ, ਕੋਈ ਚੰਗਾ ਹੋਵੇ, ਚਲੋ ਉਹ ਐਂਟਰੀ ਦੇ ਵੀ ਦਿੰਦਾ। ਕਈ ਵਾਪਸ ਵੀ ਆਏ ਆ, ਕਈ ਕੰਟਰੀਆਂ ਤੋਂ ਵਾਪਸ ਉਹ ਆਏ ਆ। ਕਈਆਂ ਕੋਲੇ ਹੁਣ ਪੇਪਰ ਨਹੀਂ ਗੇ, ਉਹ ਪੱਕੇ ਹੀ ਜਾ ਰਹੇ ਆ। ਕਈਆਂ ਕੋਲੇ ਜਾਣੀ ਕਿ ਪੇਪਰ ਹੈਗੇ ਆ, ਉਹ ਆਪਣਾ ਟਰੈਵਲ ਪਲਾਨ ਕਰਕੇ ਜਾਂ ਅੱਗੇ ਪੇਪਰ ਲਾ ਕੇ ਆ ਰਹੇ ਆ ਵਾਪਸ, ਵੀ ਅਸੀਂ ਦੁਬਾਰਾ ਵਾਪਸ ਚਲੇ ਜਾਵਾਂਗੇ। ਕਾਫੀ ਕੁਛ ਹਰੇਕ ਬੰਦੇ ਦੇ ਆਪਣਾ ਆਪਣਾ ਮਾਈਂਡ ਆ, ਦਿਮਾਗ ਦਾ। ਜਦੋਂ ਆਪਣੀ ਇਮੀਗ੍ਰੇਸ਼ਨ ਇੱਥੋਂ ਹੁੰਦੀ ਆ, ਜਦੋਂ ਬੋਰਡਿੰਗ ਹੁੰਦੀ ਆ, ਬੋਰਡਿੰਗ ਪਾਸ ਦੇ ਦਿੰਦੇ ਆ, ਜਦੋਂ ਆਪਾਂ ਜਾਂਦੇ ਹਾਂ, ਵੇਟਿੰਗ ਰੂਮ ਦੇ ਵਿੱਚ ਜਾਂਦੇ ਹਾਂ, ਕਈ ਵਾਰ ਉਹ ਵੇਟਿੰਗ ਰੂਮ ਦੇ ਵਿੱਚ ਵੀ ਇਮੀਗ੍ਰੇਸ਼ਨ ਵਾਲੇ ਆ ਜਾਂਦੇ ਆ। ਉਹ ਹਰੇਕ ਬੰਦੇ ਨੂੰ ਆਪਣੇ ਸ਼ਕਲ ਦੇਖ ਕੇ ਬੰਦਾ ਪਤਾ ਲੱਗ ਜਾਂਦਾ ਏਸ਼ੀਅਨ ਬੰਦਾ ਗਾ, ਵੀ ਪਤਾ ਵੀ ਆਹ ਕੰਮ ਵਾਸਤੇ ਹੀ ਚੱਲਿਆ, ਉਹ ਘੁੰਮਣ ਚੱਲੇ ਆ। ਉਦੋਂ ਵੀ ਉਹ ਕਈ ਵਾਰ ਉਹ ਪੁੱਛਦੇ ਆ, ਕਿਉਂਕਿ ਕੱਲ੍ਹ ਵੀ ਪਰਸੋਂ ਵੀ ਕਾਫੀ ਬੰਦਿਆਂ ਨੂੰ ਉਹਨਾਂ ਨੇ ਇਹ ਗੱਲ ਪੁੱਛੀ ਹੈ ਕਿੱਥੇ ਜਾਣਾ। ਉੱਥੇ ਜਾ ਕੇ ਵੀ ਉਹਨਾਂ ਨੇ ਪੁੱਛਿਆ ਵੀ ਆਪਣੇ ਡਾਕੂਮੈਂਟ ਦਿਖਾਓ, ਪਾਸਪੋਰਟ ਦੇਖਿਆ, ਚੈੱਕ ਕੀਤਾ, ਕਿੱਧਰ ਚੱਲੇ ਆ, ਕੌਣ ਆ, ਅੱਗੇ ਤੁਹਾਡਾ ਹੋਟਲ ਬੁਕਿੰਗ ਹੈਗੀ ਹੈਗੀ ਜਾਂ ਤੁਹਾਡਾ ਫਰੈਂਡ ਸਰਕਲ ਦੇ ਵਿੱਚ ਉੱਥੇ ਹੈਗਾ। ਯਾਨੀ ਕਿ ਹਰੇਕ ਬੰਦੇ ਨੂੰ ਉਹ ਸਵਾਲ ਕਰਦੇ ਆ, ਜੇ ਪੁੱਛਣਾ ਤਾਂ ਪੁੱਛਣੇ। ਇੱਦਾਂ ਹੀ ਜਦੋਂ ਆਪਾਂ ਫਲਾਈ ਕਰਦੇ ਹਾਂ, ਚਲੋ ਆਪਾਂ ਪਲੇਨ ਦੇ ਵਿੱਚ ਬਹਿ ਗਏ, ਫਲਾਈ ਕਰ ਲਈ ਆਪਾਂ, ਅਦਰ ਕੰਟਰੀ ਵਿੱਚ ਚਲੇ ਗਏ, ਯੂਰਪ ਦੇ ਵਿੱਚ, ਜਿੱਥੇ ਆਪਾਂ ਪਲਾਨ ਜਾਣਾ ਗਾ, ਕਈ ਵਾਰ ਉੱਥੇ ਜਾ ਕੇ ਵੀ ਜਦੋਂ ਆਪਾਂ ਇਮੀਗ੍ਰੇਸ਼ਨ ਜਾਂਦੇ ਹਾਂ, ਕਈ ਵਾਰ ਆਪਣੇ ਕੋਲ ਹੋਟਲ ਬੁੱਕ ਨਹੀਂ ਹੁੰਦੀ, ਕਿਹਦੇ ਕੋਲ ਰਹਿਣਾ, ਉੱਥੇ ਆਪਾਂ ਅੜ ਜਾਂਦੇ ਹਾਂ। ਜੇ ਆਪਣੇ ਕੋਲ ਹੋਟਲ ਬੁੱਕ ਨਹੀਂ ਹੈਗੀ ਤਾਂ ਉਹਦੇ ਵਿੱਚ ਵੀ ਸਵਾਲ ਕਰਦੇ ਆ ਉਹ ਵੀ ਤੁਹਾਡਾ ਹੋਟਲ ਬੁੱਕ ਨਹੀਂ, ਤੂੰ ਕਿੱਥੇ ਰਹਿਣਾ ਗਾ। ਜੇ ਆਪਣੇ ਕੋਲੇ ਫਰੈਂਡ ਦਾ ਕਿਸੇ ਦਾ ਨੰਬਰ ਜਾਂ ਉਹਨਾਂ ਦੀ ਪਾਸਪੋਰਟ ਦੀ ਫੋਟੋ ਕਾਪੀ, ਉਹ ਆਪਾਂ ਜ਼ਰੂਰ ਲਈਏ ਨਾਲ। ਤੇ ਇੱਕ ਟਰੈਵਲ ਪਲਾਨਿੰਗ ਬਾਰੇ ਵੀ ਕਈ ਵਾਰ ਕਈ ਕੰਟਰੀਆਂ 'ਚ ਉਹਨਾਂ ਨੇ ਪੁੱਛਿਆ ਵੀ ਤੁਸੀਂ ਕੀ ਘੁੰਮਣਾ ਇੱਥੇ, ਕਿੱਥੋਂ ਆਏ ਤੁਸੀਂ, ਰੋਮਾਨੀਆ ਤੋਂ ਆਏ ਆ, ਬਲਗਾਰੀਆ ਤੋਂ ਆਏ ਆ, ਤੁਸੀਂ ਕੀ ਘੁੰਮਣਾ ਚਾਹੁੰਦੇ ਹੋ ਇੱਥੇ, ਕਿਹੜੀ ਜਗ੍ਹਾ ਘੁੰਮਣੀ ਹੈ, ਕੀ ਤੁਹਾਨੂੰ ਵਧੀਆ ਲੱਗਿਆ ਗਾ, ਕਈ ਸਵਾਲ ਕਰਦੇ ਆ। ਜਿਵੇਂ ਇੰਟਰਨੈਸ਼ਨਲ ਏਅਰਪੋਰਟ ਆ, ਉੱਥੇ ਜ਼ਿਆਦਾ ਕਰਦੇ ਆ। ਜਿੱਦਾਂ ਇੱਥੋਂ ਡੋਮੈਸਟਿਕ ਏਅਰਲਾਈਨ ਏਅਰਪੋਰਟ ਤੇ ਜਾਈਏ ਤੇ ਉਹ ਬਹੁਤ ਘੱਟ ਸਵਾਲ ਕਰਦੇ ਆ। ਜਾਂ ਪੈਰਿਸ ਜਾਓ ਜਾਂ ਤੁਸੀਂ ਕਿਤੇ ਵੀ ਜਾਓ, ਜਿਹੜਾ ਇੰਟਰਨੈਸ਼ਨਲ ਜਿਹੜਾ ਵੱਡਾ ਏਅਰਪੋਰਟ ਹੁੰਦਾ, ਉੱਥੇ ਥੋੜ੍ਹੇ ਜਿਹੇ ਵੱਧ ਜਿਹੜੇ ਸਵਾਲ ਕਰਦੇ ਆ, ਉਹ ਕੁਐਸਚਨ ਕਰਦੇ ਜਿਹੜੇ ਇਮੀਗ੍ਰੇਸ਼ਨ ਅਫਸਰ। ਤੇ ਜਿਹੜੇ ਡੋਮੈਸਟਿਕ ਏਅਰਪੋਰਟ ਹੁੰਦੇ ਆ, ਉੱਥੇ ਬਹੁਤ ਯਾਨੀ ਕਿ ਘੱਟ ਕਰਦੇ ਆ। ਤੇ ਇਹੀ ਆ ਜਿਹੜਾ ਤੇਰਾ ਪਲਾਨ ਗਾ, ਟਰੈਵਲ ਪਲਾਨ ਗਾ, ਤੁਸੀਂ ਪੂਰੇ ਪਲੈਨਿੰਗ ਦੇ ਨਾਲ ਜਾਓ, ਕਿਉਂਕਿ ਜਿਹੜੀ ਤੁਹਾਡੀ ਟਿਕਟ ਨਾ ਖਰਾਬ ਹੋਵੇ ਜਾਂ ਜਿਹੜੀ ਤੁਸੀਂ ਹੋਟਲ ਬੁਕਿੰਗ ਕੀਤੀ ਆ ਉਹਦੇ ਪੈਸੇ ਵੀ ਨਾ ਤੁਹਾਡੇ ਵੇਸਟ ਜਾਣ। ਇਹ ਕਿਉਂਕਿ ਆਪਾਂ ਪਹਿਲਾਂ ਹੀ ਜਿਹੜਾ ਪਲਾਨ ਗਾ ਇਹ ਆਪਾਂ ਇੱਥੋਂ ਹੀ ਕਰਕੇ ਜਾਈਏ, ਕਿਉਂਕਿ ਜੇ ਆਪਣੇ ਪੈਸੇ ਖਰਾਬ ਹੁੰਦੇ ਫਿਰ ਵੀ ਆਪਾਂ ਨੂੰ ਦੁੱਖ ਲੱਗਦਾ ਵੀ ਆਪਾਂ ਇੱਥੇ ਕਮਾਈ ਕੀਤੀ ਆ ਤੇ ਉਹਦੇ ਵਿੱਚ ਜੇ ਆਪਣੇ ਪੈਸੇ ਹੀ ਖਰਾਬ ਹੋ ਗਏ ਤੇ ਆਪਾਂ ਨੂੰ ਥੋੜ੍ਹਾ ਜਿਹਾ ਦੁੱਖ ਹੁੰਦਾ ਇਸ ਚੀਜ਼ ਦਾ। ਤੇ ਇਸੇ ਗੱਲ ਕਰਕੇ ਤੁਸੀਂ ਪਹਿਲਾਂ ਹੀ ਇੱਥੋਂ ਹੀ ਪਲਾਨ ਕਰਕੇ ਜਾਓ। ਜਦੋਂ ਆਪਾਂ ਫਲਾਈ ਕਰਦੇ ਹਾਂ, ਟਰੈਵਲ ਕਰਦੇ ਹਾਂ, ਜਦੋਂ ਆਪਾਂ ਟਿਕਟ ਕਰਦੇ ਹਾਂ, ਬੁਕਿੰਗ ਕਰਦੇ ਹਾਂ, ਵੀ ਸਾਡੇ ਪੈਸੇ ਖਰਾਬ ਨਾ ਹੋਣ, ਇਹ ਚੀਜ਼ ਦਾ ਆਪਾਂ ਜ਼ਰੂਰ ਧਿਆਨ ਰੱਖੀਏ। ਤੇ ਚਲੋ ਜਾਣਾ ਹਰੇਕ ਨੇ ਘੁੰਮਣ ਜਾਂਦਾ ਗਾ, ਚਲੋ ਹੈ ਨਾ, ਤੇ ਵੀ ਆਪਣੇ ਪੈਸੇ ਆ ਜਿਹੜੇ ਉਹ ਖਰਾਬ ਨਾ ਹੋਣ। ਤੇ ਇੰਨੀ ਕੁ ਤੁਹਾਡੇ ਨਾਲ ਵੀਡੀਓ ਸੀ ਜਿਹੜੀ ਸ਼ੇਅਰ ਕਰਨੀ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਮਿਲਦੇ ਆਪਾਂ ਅਗਲੀ ਵੀਡੀਓ ਤੇ।